ਸਤਿ ਸ਼੍ਰੀ ਅਕਾਲ ਵੀਰੋ, ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਮੈਂ ਤੁਹਾਡਾ ਭਰਾ ਹਰਵਿੰਦਰ ਰੋਪੜ ਤੋਂ। ਤੁਹਾਡੇ ਲਈ ਇੱਕ ਛੋਟੀ ਜਿਹੀ ਸੂਚਨਾ ਹੈ। ਗਿਆ ਸੀ ਮੈਂ ਕੱਲ੍ਹ ਅਤੇ ਥੋੜ੍ਹਾ ਲੇਟ ਹੋ ਗਿਆ ਵੀਡੀਓ ਪਾਉਣ ਦੇ ਲਈ। ਜਿਹੜੀ ਇੱਕ ਤੁਹਾਡੀ ਤਿੰਨ ਮੈਂਬਰੀ ਕਮੇਟੀ ਗਠਿਤ ਕੀਤੀ ਹੈ, ਅਮਨਦੀਪ ਕੌਰ ਵਿਸ਼ੇਸ਼ ਸਕੱਤਰ ਗ੍ਰਹਿ ਵਿਭਾਗ, ਹਰਮਨਜੀਤ ਸਿੰਘ deputy commandant homeguard, Karam Singh ji deputy director ਵਿੱਤ ਵਿਭਾਗ, ਇਹਨਾਂ ਦੀ ਰਹਿਨੁਮਾਈ ਹੈ। ਤਿੰਨ ਮੈਂਬਰ ਨਿਯੁਕਤ ਕੀਤੇ ਨੇ। ਅਤੇ ਥੋੜ੍ਹੀ ਜਿਹੀ ਤੁਹਾਡੇ ਲਈ ਰਾਹਤ ਭਰੀ ਖਬਰ ਇਹ ਹੈ ਕਿ ਇਹ ਕਮੇਟੀ ਜਿਹੜਾ ਕੰਮ ਹੈ ਪੂਰੀ ਤਰ੍ਹਾਂ ਤੇਜ਼ੀ ਦੇ ਨਾਲ ਕਰ ਰਹੀ ਹੈ। ਗੁਰਦੀਪ ਸਿੰਘ ਜੀ ਵੀ ਗਏ ਸਨ, ਗੁਰਦੀਪ ਸਿੰਘ ਨੂੰ ਮੈਂ ਬੇਨਤੀ ਕਰ ਦਿੱਤੀ ਹੈ। ਬਾਕੀ ਕ੍ਰਿਸ਼ਨ ਦੇਵ ਜੀ ਜਾਂ ਹੋਰ ਜਿਹੜੇ ਤੁਹਾਡੇ ਲੀਡਰ ਨੇ ਹੋਮਗਾਰਡ ਦੇ ਮਹਿਕਮੇ ਦੇ, ਭਾਵੇਂ ਉਹ ਰਿਟਾਇਰ ਦੇ ਨੇ, ਕਿਉਂਕਿ ਰਿਟਾਇਰ ਸਭ ਨੇ ਹੋਣਾ, ਭਾਵੇਂ ਉਹ ਡਿਊਟੀਆਂ 'ਤੇ ਮੁਲਾਜ਼ਮ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ, ਮੈਂ ਗੁਰਦੀਪ ਸਿੰਘ ਨੂੰ ਬੇਨਤੀ ਕਰ ਦਿੱਤੀ ਹੈ, ਇੱਕ ਦੂਸਰੇ ਨਾਲ ਸੰਪਰਕ ਕਰੋ, ਮੇਰੀ ਲੋੜ ਹੈ, ਮੈਂ ਤੁਹਾਡੇ ਗੱਲ ਚੱਲਾਂਗਾ, ਕਿਉਂਕਿ ਕਮੇਟੀ ਦੇ ਕੋਲ ਜਾਣਾ ਤੁਹਾਡਾ ਬਣਦਾ ਹੈ। ਹੁਣ ਕੋਈ ਤੁਹਾਨੂੰ ਤਰੀਕ ਲੈਣ ਦੀ ਲੋੜ ਨਹੀਂ। ਹਰਮਨਜੀਤ ਨੂੰ ਤੁਸੀਂ, ਇਹ ਜਿਹੜੇ ਤਿੰਨ ਮੈਂਬਰ ਨੇ, ਮੈਡਮ ਨੇ, ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ ਅਤੇ ਫਾਈਲ 'ਤੇ ਤੁਹਾਡੀ 'ਤੇ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ। ਉਮੀਦ ਹੈ ਇਸ ਮਹੀਨੇ ਕੋਈ ਨਾ ਕੋਈ ਖਬਰ, ਉਮੀਦ 'ਤੇ ਹੀ ਜਿਉਂਦੇ ਆ, ਤੁਸੀਂ ਅਰਦਾਸਾਂ ਕਰੋ ਅਤੇ ਮੈਂ ਵੀ ਅਰਦਾਸ ਕਰਦਾ ਹਾਂ। ਥੋੜ੍ਹੀ ਜਿਹੀ ਇਹ ਸੂਚਨਾ ਸੀ। ਗੁਰਦੀਪ ਸਿੰਘ ਜੀ, ਕ੍ਰਿਸ਼ਨ ਦੇਵ ਜੀ, ਹੋਰ ਤੁਹਾਡੇ ਲੀਡਰ ਨੇ ਅਮਰਜੀਤ ਸਿੰਘ ਜੀ ਜਾਂ ਹੋਰ ਜਿਹੜੇ ਵੀ ਲੀਡਰ ਨੇ, ਜਿੰਨੇ ਵੀ ਤੁਹਾਡੇ ਜਥੇਬੰਦੀਆਂ ਦੇ ਲੀਡਰ ਨੇ, ਮੇਰੀ ਸਭ ਨੂੰ ਬੇਨਤੀ ਹੈ ਕਿ ਤੁਸੀਂ ਹੁਣ ਇੱਕ ਵਾਰੀ ਉੱਥੇ ਜਾ ਕੇ ਆਓ ਅਤੇ ਆਪਣਾ ਪੱਖ ਦੱਸੋ ਤਾਂ ਕਿ ਤੁਹਾਡੇ ਕੰਮ 'ਤੇ ਹੋਰ ਤੇਜ਼ੀ ਹੋ ਜਾਵੇ। ਅਤੇ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਉਹ ਲਿਖ ਕੇ ਦੇਣਗੇ, ਇਹ ਭਰੋਸਾ ਹੈ। ਹਰਮਨਜੀਤ ਸਿੰਘ ਨਾਲ ਵੀ ਠੀਕ ਨੇ, ਸਾਰੇ ਠੀਕ ਨੇ, ਅਤੇ ਉਹ ਜ਼ਰੂਰ ਇਹ ਲਿਖ ਕੇ ਦੇਣਗੇ ਕਿ ਇਹ ਜਿਹੜੇ ਨੇ ਮਾਣ ਭੱਤੇ ਦੇ ਹੱਕਦਾਰ ਨੇ, ਅੱਤਵਾਦ ਦੇ ਸਮੇਂ ਦੇ ਦੌਰਾਨ ਇਹਨਾਂ ਨੇ ਡਿਊਟੀਆਂ ਕੀਤੀਆਂ ਨੇ ਔਖੇ ਸਮੇਂ ਦੇ ਵਿੱਚ, ਅਤੇ ਇਹੀ ਲਿਖਣਗੇ। ਮੈਂ ਤੁਹਾਨੂੰ ਦੱਸ ਦਿੱਤਾ ਕਿ ਅੱਜ ਇਹ ਬੁਢਾਪਾ ਇਹਨਾਂ ਦਾ ਰੁਲ ਰਿਹਾ ਹੈ ਅਤੇ ਰੋਟੀ ਤੋਂ ਆਵਾਜ਼ਾਰ ਹੋ ਚੁੱਕੇ ਨੇ। ਇਹਨਾਂ ਨੇ ਆਪਣੇ ਸਾਰੀ ਉਮਰ ਪੈਂਤੀ ਪੈਂਤੀ ਸਾਲ ਥਾਣਿਆਂ ਦੇ ਵਿੱਚ ਗਵਾਈ ਹੈ। ਅਤੇ ਇਹ ਭਰੋਸੇਯੋਗ ਸੂਤਰਾਂ 'ਤੇ ਜੋ ਉਹਨਾਂ ਨੇ ਲਿਖਣਾ ਹੈ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦਾ ਮਾਣ ਭੱਤਾ ਲਾਇਆ ਜਾਵੇ। ਗੁਰਦੀਪ ਸਿੰਘ ਨੂੰ ਬੇਨਤੀ ਕੀਤੀ ਹੈ, ਤੁਸੀਂ ਉਹਦੇ ਨਾਲ ਸੰਪਰਕ ਕਰੋ, ਇਕੱਠੇ ਹੋ ਜਾਓ, ਜਾਓ ਇਕੱਠੇ ਹੋ ਕੇ ਉਹਨਾਂ ਦੇ ਕੋਲ। ਮੇਰੀ ਲੋੜ ਹੋਈ ਮੈਂ ਤੁਹਾਡੀ ਨਿਊਜ਼ ਪਾਉਣ ਲਈ ਉੱਥੇ ਆ ਜਾਵਾਂਗਾ। ਅਤੇ ਇਹ ਤੁਹਾਡੀ ਅਪਡੇਟ ਹੈ। ਅਤੇ ਹੋਮਗਾਰਡ ਦੀ ਭਰਤੀ ਵਾਲੇ ਜਿਹੜੀ ਪਚਵੰਜਾ ਸੌ ਦੀ, ਉਹ ਵੀ ਕਾਫੀ ਕਮੈਂਟ ਕਰ ਰਹੇ ਨੇ, ਅਜੇ ਤੱਕ ਕੋਈ ਅਪਡੇਟ ਨਹੀਂ ਹੈਗੀ। ਮਾਣ ਭੱਤਾ ਨਾ ਤੁਹਾਡਾ ਜਿਹੜਾ ਟੀ ਏ ਡੀ ਏ ਸੀ, ਉਹ ਸਰਕਾਰ ਵੱਲੋਂ ਵਿੱਤੀ ਸਥਿਤੀ ਕਰਕੇ ਰੋਕਿਆ ਗਿਆ ਕਿ ਸਰਕਾਰ ਦੇ ਕੋਲ ਪੈਸਾ ਨਹੀਂ, ਪਰ ਹੁਣ ਸਰਕਾਰ ਨੇ ਕਰਜ਼ਾ ਲਿਆ ਹੈ, ਪੰਜਾਬ ਸਰਕਾਰ ਨੇ, ਅਤੇ ਕਰਜ਼ਾ ਮਨਜ਼ੂਰ ਹੋ ਚੁੱਕਿਆ ਹੈ, ਉਹਦੇ ਵੀ ਸੰਭਾਵਨਾ ਹੈ। ਭਰੋਸੇਯੋਗ ਸੂਤਰਾਂ ਤੋਂ ਮੈਂ ਜੋ ਕੁਛ ਪਤਾ ਕੀਤਾ ਹੈ, ਅਤੇ ਉਹ ਵੀ ਸ਼ਾਇਦ ਗੁਰੂ ਕਿਰਪਾ ਕਰ ਦੇਵੇ ਤੁਹਾਡੇ 'ਤੇ। ਇਹ ਤੁਹਾਡੀਆਂ ਸੂਚਨਾਵਾਂ ਨੇ। ਜਿਹੜੇ ਚੈਨਲ ਤੋਂ ਮੈਂ ਖਬਰ ਪਾਈ ਹੈ, ਫੋਲੋ ਕਰੋ, ਕਮੈਂਟ ਕਰੋ। ਤੁਹਾਡਾ ਵੀਰ ਹੈ, ਬੇਨਤੀਆਂ ਮੇਰੀਆਂ ਪ੍ਰਵਾਨ ਕਰ ਲਿਓ। ਮੈਨੂੰ ਤੁਸੀਂ ਕੋਈ ਹੁਕਮ ਲਾਓਗੇ, ਤੁਹਾਡੇ ਲਈ ਪ੍ਰਵਾਨ ਹੈ। ਤੁਸੀਂ ਮੇਰੇ ਬਜ਼ੁਰਗ ਹੋ। ਸਤਿ ਸ਼੍ਰੀ ਅਕਾਲ।